ਇੱਧਰ ਨੂੰ ਗੱਡੀ ਆ ਰਹੀ ਹੈ, ਗੱਡੀ ਆ, ਗੱਡੀ ਦਿਖਾਓ ਕਿੱਦਾਂ ਤੇਜ਼ਮ ਤੇਜ਼, ਤੇਜ਼ਮ ਤੇਜ਼ ਗੱਡੀਆਂ, ਗੱਡੀਆਂ ਦੀ ਸਪੀਡ ਹੈ, ਸਪੀਡ ਚੈੱਕ ਕਰੋ ਗੱਡੀ ਦੀ। ਭਗਵੰਤ ਮਾਨ ਸੀਐਮ ਦਾ ਕਾਫਲਾ ਨਿਕਲ ਰਿਹਾ, ਸਪੀਡ ਚੈੱਕ ਕਰੋ। ਦਿਖਾਓ ਖੰਨਾ, ਅਮਿਤ ਖੰਨਾ, ਸਪੀਡ ਤੇ ਉਧਰ ਦੇਖੋ, ਉਹ ਗੱਡੀਆਂ ਜਾ ਰਹੀਆਂ ਨੇ ਵੀ ਕਿਸ ਹਿਸਾਬ ਨਾਲ ਇੱਥੋਂ ਤੇਜ਼ੀ ਨਾਲ ਗੱਡੀਆਂ ਜਿਹੜੀਆਂ ਨਿਕਲੀਆਂ ਨੇ। ਬੜੇ ਆਰਾਮ ਨਾਲ ਪਹਿਲਾਂ ਨਿਕਲ ਰਹੀਆਂ ਸੀ ਗੱਡੀਆਂ, ਹੁਣ ਬੜੀਆਂ ਤੇਜ਼ ਨਿਕਲੀਆਂ ਨੇ।
ਸਰਕਾਰ ਦਾ ਵਿਰੋਧ ਕਰਿਆ। ਆਓ ਹੁਣ
ਬਾਈ ਜੀ, ਗੱਡੀ ਬੜੀ ਤੇਜ਼ ਨਿਕਲੀਆਂ ਨੇ, ਕੀ ਗੱਲ?
ਬਾਈ ਜੀ ਦੇਖੋ, ਹੁਣ ਕੀ ਕਹੀਏ ਅਸੀਂ, ਇਹ ਲੋਕਾਂ 'ਚ ਆਉਣ ਜੋਗਾ ਨਹੀਂ ਰਿਹਾ। ਲੋਕ ਜੜ੍ਹਾਂ ਹੁੰਦੀਆਂ ਕਿਸੇ ਲੀਡਰ ਦੀਆਂ, ਠੀਕ ਆ ਜੀ। ਇਹ ਅੱਜ ਲੋਕਾਂ ਤੋਂ ਭੱਜ ਰਿਹਾ, ਇਹਨਾਂ ਲੋਕਾਂ 'ਚ ਹੀ ਆਉਣਾ ਪੈਣਾ। ਹੁਣ ਇਹਨੂੰ ਕੀ ਕਹੀਏ, ਠੀਕ ਆ ਜੀ, ਇਹਨੂੰ ਹੁਣ ਅਸੀਂ ਕੀ ਕਹੀਏ, ਠੀਕ ਆ। ਲੋਕਾਂ ਨੇ ਇਹਨੂੰ ਬਣਾਇਆ, ਇਹਦੀ ਔਕਾਤ ਨਹੀਂ।
ਮੌਤ ਤੋਂ ਅੱਗੇ ਮੌਤ ਖੜੀ।
ਇੰਨੀ ਤੇਜ਼ ਕੱਢਣ ਦੀ ਕੀ ਲੋੜ ਸੀ? ਤੁਸੀਂ ਕਿਹੜਾ ਉਹਨਾਂ ਦੀ ਗੱਡੀ?
ਕੋਈ ਗੱਲ ਨਹੀਂ, ਦੇਖੋ ਅਸੀਂ ਤਾਂ ਗੱਡੀਆਂ, ਪਰ ਅਸੀਂ ਵਿਰੋਧ ਤਾਂ ਕਰਾਂਗੇ ਨਾ ਜੀ। ਸਾਡੀ ਰੋਟੀ ਖੋਈ ਜਾ ਰਹੀ ਆ, ਸਾਡੀ ਰੋਜੀ ਖੋਈ ਜਾ ਰਹੀ ਆ ਸਾਨੂੰ, ਅਸੀਂ ਵਿਰੋਧ ਤਾਂ ਕਰਾਂਗੇ, ਸਾਡਾ ਹੱਕ ਆ ਉਹ ਕਰਨਾ, ਐਂਡ ਤੱਕ ਕਰਾਂਗੇ।
ਵੇਖ ਲਿਆ ਵੀ ਕਿਹੇ ਜੀ।
ਇਹ ਇੰਟਰਵਿਊਆਂ ਦੇ ਰਹੇ ਆ ਵੀ ਇਹ ਸਰਕਾਰ ਪਾਲਿਸੀ ਸਹੀ ਆ, ਤਾਂ ਕਿ ਸਮਝਾ ਸਕਦੇ ਸਾਨੂੰ ਇੱਥੇ ਬੈਠ ਕੇ, ਸਾਨੂੰ ਇੱਥੇ ਬੈਠ ਕੇ ਸਮਝਾ ਸਕਦੇ ਕਿਉਂ ਭੱਜ ਕੇ ਗਏ ਆ। ਇੰਨੀ ਤੇਜ਼ ਭੱਜਣ ਦਾ ਇਹਨਾਂ ਦਾ ਮਤਲਬ ਕੀ ਸੀ? ਤੁਸੀਂ ਆਪ ਹੀ ਦੇਖ ਲਿਆ ਇਹ ਕਿੰਨੇ ਗੰਦੀ ਸਰਕਾਰ ਆ। ਸਾਨੂੰ ਇਹ ਪਾਲਿਸੀਆਂ ਨਹੀਂ ਚਾਹੀਦੀਆਂ, ਸਾਡੇ ਹੱਕ ਵਿੱਚ ਨਹੀਂ।
ਦੇਖੋ, ਲੀਡਰ ਹੁੰਦੇ ਆ ਲੋਕਾਂ ਦੇ, ਲੋਕ ਨਾਇਕ ਹੁੰਦੇ ਆ ਲੀਡਰ। ਇਹਨੂੰ ਅਸੀਂ ਲੋਕ ਨਾਇਕ ਬਣਾਇਆ ਸੀਗਾ, ਪਰ ਇਹ ਖਲਨਾਇਕ ਬਣ ਗਿਆ। ਇਹ ਸਾਡੇ ਲਈ ਖਲਨਾਇਕ ਬਣ ਗਿਆ, ਸਾਡੀ ਰੋਜੀ ਰੋਟੀ ਖੋਹ ਰਿਹਾ। ਇਹ ਦਿੱਲੀ ਮਗਰ ਲੱਗ ਕੇ ਸਾਡੀ ਰੋਜੀ ਰੋਟੀ ਖੋਹ ਰਿਹਾ। ਦੇਖੋ, ਅਸੀਂ ਇਹਦੀ ਕਦਰ ਕਰਦੇ ਸੀਗੇ ਵੀ ਆਮ ਘਰਾਂ ਚੋਂ ਉੱਠ ਕੇ, ਪਰ ਜਿਹੜੇ ਹਿਸਾਬ ਨਾਲ ਇਹ ਅੱਜ ਕਿਸਾਨਾਂ ਨੂੰ ਗਾਲਾਂ ਕੱਢ ਰਿਹਾ, ਕਿਸਾਨਾਂ ਦੀਆਂ ਜ਼ਮੀਨਾਂ ਖੋਹ ਰਿਹਾ, ਅਸੀਂ ਇਹਦੇ ਮੂੰਹ ਵੀ ਦੇਖਣਾ ਪਸੰਦ ਨਹੀਂ ਕਰਦੇ। ਹੋਰ ਅਸੀਂ ਕੀ ਕਹੀਏ ਜੀ ਬਸ, ਠੀਕ ਆ। ਸਾਡਾ ਇਹ ਲੀਡਰ ਨਹੀਂ, ਅਸੀਂ ਮੱਥਾ ਟੇਕਿਆ ਇਹਨੂੰ। ਸਾਡਾ ਤਾਂ ਇਹ ਮਨ ਹੋ ਗਿਆ, ਇੱਕ ਤਾਂ ਸਾਡਾ ਇਮਾਨਦਾਰੀ, ਕੱਟੜ ਇਮਾਨਦਾਰ ਕਹਿੰਦੇ ਸੀ ਨਾ, ਇਮਾਨਦਾਰੀ ਲਫ਼ਜ਼ ਤੋਂ ਸਾਡਾ ਵਿਸ਼ਵਾਸ ਉੱਠ ਗਿਆ, ਤੇ ਇੱਕ ਸਾਡਾ ਵੋਟ ਰਾਜ ਤੋਂ ਵੀ ਵਿਸ਼ਵਾਸ ਉੱਠ ਗਿਆ। ਅਸੀਂ ਪਹਿਲਿਆਂ ਨੂੰ ਨਕਾਰ ਕੇ, ਪਹਿਲਿਆਂ ਨੂੰ ਦਰਕਾਰ ਕੇ, ਵੱਡੇ ਵੱਡੇ ਲੀਡਰਾਂ ਦੀ ਧੌਣ ਚੋਂ ਕੀਲਾ ਕੱਢ ਕੇ ਇਹ ਆਮ ਘਰਾਂ ਦੇ ਲੋਕ ਚੁਣੇ ਸੀ। ਇਹ ਤਾਂ ਸਾਡੇ ਰੁਜ਼ਗਾਰ ਤਾਂ ਸਾਨੂੰ ਕੀ ਦੇਣਾ ਸੀ? ਸਾਡੀ ਲੁਧਿਆਣੇ ਜ਼ਿਲ੍ਹੇ 'ਚ 60,000 ਏਕੜ ਖੋਹ ਕੇ ਸਾਨੂੰ ਲੱਖਾਂ ਲੋਕਾਂ ਨੂੰ ਬਰਬਾਦ ਕਰ ਰਹੇ ਆ ਇਹ ਪਾਲਿਸੀ। ਸਾਡੇ ਬੱਚੇ ਤਾਂ ਬਾਹਰ ਗਏ ਸੀ, ਸਾਨੂੰ ਵੀ ਕਿਸੇ ਪਾਸੇ ਜੋਗਾ ਨਹੀਂ ਛੱਡਿਆ ਇਹਨਾਂ ਨੇ।
ਤਾਂ ਇਹ ਦੇਖ ਸਕਦੇ ਹੋ ਵੀ ਕਿਸ ਹਿਸਾਬ ਨਾਲ ਇੱਥੇ ਸੀਐਮ ਭਗਵੰਤ ਮਾਨ ਦਾ ਕਾਫਲਾ ਜਿਹੜਾ ਇੱਥੋਂ ਨਿਕਲਿਆ ਤੇ ਉਹ ਕਿਸ ਤਰੀਕੇ ਨਾਲ ਤੇਜ਼ੀ ਦੇ ਨਾਲ ਨਿਕਲ ਰਿਹਾ। ਕਿਸਾਨਾਂ ਦੀ ਗਿਣਤੀ ਕੋਈ ਐਡੀ ਨਹੀਂ ਹੈ ਇੱਥੇ ਵੀ ਇੰਨੀ ਤੇਜ਼ ਕੱਢਣ ਦੀ ਲੋੜ ਨਹੀਂ ਸੀ। ਬਾਈ ਜੀ, ਕੀ ਗੱਲ, ਇੰਨੀ ਤੇਜ਼ੀ ਨਾਲ ਕਿਉਂ ਨਿਕਲਿਆ ਸੀ?
ਬਾਈ ਜੀ ਦੇਖੋ, ਕਹਿੰਦੇ ਹੁੰਦੇ ਨਾ, ਮੂਸਾ ਡਰਿਆ ਮੌਤ ਤੋਂ, ਅੱਗੇ ਮੌਤ ਖੜੀ। ਅਸੀਂ ਕੋਈ ਉਹਦਾ ਜਿਹੜਾ ਵਿਰੋਧ ਅਸੀਂ ਕਾਲੀਆਂ ਝੰਡੀਆਂ ਦਿਖਾ ਕੇ ਕਰਨਾ, ਜਦੋਂ ਵੀ ਕਰਨਾ।
ਸਾਡਾ ਨਾ ਨਾ ਨਾ, ਸਾਡਾ ਕੋਈ ਰੋਕਣ ਦਾ ਮਸਲਾ ਨਹੀਂ, ਸਾਡਾ ਕੋਈ ਲੜਾਈ ਝਗੜੇ ਦਾ ਮਸਲਾ ਨਹੀਂ।
ਤੁਸੀਂ ਕੋਈ ਗੱਡੀ ਅੱਗੇ ਨਹੀਂ ਆਈ?
ਸਾਡਾ ਮਸਲਾ ਵੀ ਸਾਡੀ ਜਿਹੜੀ ਜ਼ਮੀਨ ਆ ਉਹਨੂੰ ਬਚਾਉਣ ਦਾ ਸਾਡਾ ਮਸਲਾ ਆ। ਉਹ ਸਾਡੀ ਗੱਲ ਸੁਣ ਲਏ ਤੇ ਬਹਿ ਕੇ ਸੁਣ ਲਏ, ਫੇਰ ਵੀ ਅਸੀਂ ਤਾਂ ਸਤਿਕਾਰ ਕਰਾਂਗੇ, ਆਵੇ, ਲੇਕਿਨ ਗੱਲ ਤਾਂ ਸੁਣੇ। ਉਹ ਗੱਲ ਨਹੀਂ ਸੁਣਦਾ, ਆਪਣੇ ਆਪ ਹੀ ਡਰਿਆ ਫਿਰਦਾ। ਅਸੀਂ ਨਹੀਂ ਡਰਾਉਂਦੇ।
ਫਾਇਦੇ ਇੱਥੇ ਆ ਕੇ ਗਿਣਾ ਸਕਦੇ ਸੀਗੇ ਤੁਹਾਨੂੰ?
ਹਾਂਜੀ, ਇੱਥੇ ਆ ਕੇ ਕਹਿ ਸਕਦਾ ਸੀ ਵੀ ਹਾਂ ਦੱਸੋ ਜੀ, ਮੈਂ ਐਂ ਕਰ ਦਿੰਦਾ, ਮੈਂ ਵਧੀਆ ਕਰ ਦਿੰਦਾ। ਆ ਕੇ ਦੱਸਦਾ ਤਾਂ ਸਹੀ। ਉਹਨਾਂ ਦੇ ਆਪ ਨੂੰ, ਉਹਨਾਂ ਨੂੰ ਚੋਰਾਂ ਨੂੰ ਆਪ ਦਾ ਪਾਲਾ ਆਪ ਮਾਰਦਾ। ਕੋਈ ਕਿਸੇ ਕਿਸਾਨ ਦਾ ਕਸੂਰ ਨਹੀਂ ਆ, ਕੋਈ ਕਿਸੇ ਨੂੰ ਘੋਰਦਾ ਨਹੀਂ ਆ। ਲੋਕ ਲੰਘਦੇ ਹੀ ਆ, ਕਿਸੇ ਨੇ ਨਹੀਂ ਰੋਕਿਆ, ਆਪਣੇ ਆਪ ਗੱਡੀ ਭਜਾ ਕੇ ਲੰਘੇ ਆ ਉਹ। ਅਸੀਂ ਨਹੀਂ ਕਿਸੇ ਨੇ ਰੋਕਿਆ।
ਇੱਥੋਂ ਗੱਡੀ ਨਿਕਲੀ, ਪੂਰੇ ਕੈਮਰੇ 'ਚ ਰਿਕਾਰਡ ਹੈ, ਬੜੇ ਆਰਾਮ ਨਾਲ ਗੱਡੀਆਂ ਨਿਕਲੀਆਂ, ਕਾਫਲਾ ਇੱਥੇ ਆਂਦੇ ਹੀ ਕਾਫਲਾ ਬਿਲਕੁਲ ਐ ਤੇਜ਼ ਹੋ ਗਿਆ।
ਉਹਨੂੰ ਪਤਾ ਲੱਗ ਗਿਆ ਵੀ ਬੈਠੇ ਆ, ਮੇਰਾ ਵਿਰੋਧ ਕਰਨ ਗਏ। ਅਸੀਂ ਵਿਰੋਧ ਖੜ ਕੇ ਕਰਦੇ ਆ, ਜਿਹੜਾ ਮਤਲਬ ਅਸੀਂ ਕਰ ਰਹੇ ਹਾਂ ਝੰਡੀਆਂ ਦਿਖਾ ਕੇ ਕਰ ਰਹੇ ਹਾਂ, ਨਾ ਕਿ ਅਸੀਂ ਕੋਈ ਡਾਂਗ ਸੋਟਾ ਲੈ ਕੇ ਖੜੇ ਆ। ਉਹਨਾਂ ਨੂੰ ਆਪ ਦਾ ਪਾਲਾ ਆਪੇ ਹੀ ਮਾਰੀ ਜਾਂਦਾ। ਚਲੋ ਜੋ ਮਾੜਾ ਕਰਨਗੇ ਤਾਂ ਮਾੜਾ ਭੁਗਤਣਗੇ।
ਪਰ ਇਹ ਗੱਲ ਆ, ਤੁਸੀਂ ਤਾਂ ਵਿਰੋਧ ਕੀਤਾ, ਪਰ ਲੁਧਿਆਣੇ ਦੇ ਵਿੱਚ ਹੀ ਉਹ ਵੱਡਾ ਇਕੱਠ ਕਰ ਗਏ ਨੇ ਅੱਜ।
ਉਹ ਦੇਖੋ ਜੀ, ਇਕੱਠ ਦਾ ਹੁਣ ਉਹ ਤਾਂ ਚਮਚਿਆਂ ਦੀ ਕਮੀ ਨਹੀਂ ਹੁੰਦੀ ਹੈ। ਉਹਨਾਂ ਨੇ ਵੀ ਤਾਂ ਮਤਲਬ ਆਪਦਾ ਕਰਨਾ ਵੀ ਉਹਨਾਂ ਜਿਹੜੇ ਝੋਲੀ ਚੁੱਕਨੇ ਉਹਨਾਂ ਦਾ ਕੋਈ ਕੁਝ ਨਹੀਂ ਕਰ ਸਕਦਾ। ਉਹ ਤਾਂ ਜਿੱਦਣ ਇਹਨਾਂ ਦੇ ਬੁਲਡੋਜ਼ਰ ਫਿਰਨਾ ਉਦਣ ਇਹਨਾਂ ਨੂੰ ਪਤਾ ਲੱਗਣਾ। ਇਕੱਠ ਕਰੀ ਜਾਣ, ਇਕੱਠ ਨੂੰ ਕੀ ਆ, ਮੁੱਲ ਦੇ ਬੰਦੇ ਜਿੱਥੋਂ ਮਰਜ਼ੀ ਲਿਆਓ, ਇਹ ਕੋਈ ਨਹੀਂ ਗੱਲ ਹੁੰਦੀ। ਪੈਸੇ ਦੇ ਕੇ ਜੋ ਆਹ ਜਿਹੜੇ ਬੈਠੇ ਆ ਉਹਨਾਂ ਨੂੰ ਪੁੱਛੋ, ਕੋਈ ਵੀ ਬੰਦਾ ਕੋਈ 10 ਰੁਪਈਆ ਵੀ ਕਿਸੇ ਨੇ ਲਏ ਹੋਣ ਕਿਸੇ ਤੋਂ, ਆਪ ਦਾ ਖਰਚਾ ਆਪ ਕਰਕੇ ਆਉਂਦੇ ਆ, ਲੰਗਰ ਪਾਣੀ ਦਾ ਖਰਚਾ ਆਪ ਕਰਦੇ ਆ, ਚਾਹ ਪਾਣੀ ਦਾ ਖਰਚਾ ਆਪ ਕਰਦੇ ਆ। ਕੋਈ ਕਿਸੇ ਤੋਂ ਕੁਝ ਮੰਗਦਾ ਨਹੀਂ ਹੈ। ਜੋ ਵੀ ਆਉਂਦਾ ਇੱਥੇ ਸੇਵਾ ਭਾਵਨਾ ਨਾਲ ਆਉਂਦਾ, ਆਪ ਦਾ ਰੋਸ ਜਤਾਉਣ ਵਾਸਤੇ ਆਉਂਦਾ, ਨਾ ਕਿ ਕੋਈ ਕਿਸੇ ਨਾਲ ਲੜਨ ਵਾਸਤੇ।
ਪਿੰਡ ਕਿਹੜਾ?
ਮੇਰਾ ਪਿੰਡ ਪਨਹੋੜਾ ਜੀ।
ਪਿੰਡ ਤੁਹਾਡੇ ਪਿੰਡ ਦੀ ਵੀ ਜ਼ਮੀਨਾਂ ਆਈਆਂ?
ਸਾਡੀਆਂ, ਮੇਰੀ ਆਪਦੀ ਜ਼ਮੀਨ ਆਈ ਹੈ, ਮੇਰੇ ਘਰ ਦਾ ਨੰਬਰ ਵੀ ਆਇਆ ਹੋਇਆ।
ਤੁਹਾਡਾ ਘਰ ਵੀ ਵਿੱਚ ਆ ਗਿਆ, ਜ਼ਮੀਨ ਵੀ ਵਿੱਚ?
ਬਿਲਕੁਲ ਜੀ।
ਜ਼ਮੀਨ ਕਿੰਨੇ ਕਿੱਲੇ ਆ?
ਜ਼ਮੀਨ ਮੇਰੀ 2.5 ਕਿੱਲੇ ਆ ਜੀ।
2.5 ਕਿੱਲੇ ਜ਼ਮੀਨ ਤੁਹਾਡੀ, ਕਿਉਂਕਿ 2.5 ਕਿੱਲੇ ਵਾਲਾ ਕਿਸਾਨ ਕਹਿੰਦੇ ਆ ਵੀ ਹਾਂ ਕਿਰਤੀ ਕਿਸਾਨ ਆ। ਤੁਹਾਡੀ ਵੀ ਜ਼ਮੀਨ ਵਿੱਚ ਆ ਗਈ, ਤੁਹਾਨੂੰ ਹੁਣ ਇਹ ਗੱਲ ਆ ਵੀ ਹੈਂਡ ਟੂ ਮਾਊਥ ਵੀ ਹੁਣ ਕਰਾਂਗੇ ਕੀ?
ਬਿਲਕੁਲ ਉਹੀ ਗੱਲ ਆ ਜੀ। ਹੁਣ ਜਿਹੜਾ ਬੰਦਾ ਕਮਾਈ ਕਰਕੇ ਰੋਟੀ ਖਾਂਦਾ ਜ਼ਮੀਨ ਤੋਂ, ਖੇਤੀ ਤੋਂ, ਉਹਨੂੰ ਇਹ 200 ਗਜ ਦਾ ਪਲਾਟ ਦੇ ਕੇ ਉੱਥੇ ਕੀ ਵੇਚ ਲੂਗਾ ਬੰਦਾ, ਕੀ ਕਰ ਲੂਗਾ? ਜਿਹੜੇ ਅਸੀਂ 4-5 ਪੁਸ਼ਤਾਂ ਤੋਂ ਖੇਤੀ ਕਰ ਰਹੇ ਹਾਂ, ਕੀ ਅਸੀਂ ਬਿਜ਼ਨਸ ਕੀ ਬਿਜ਼ਨਸ ਕਰ ਸਕਦੇ ਹਾਂ? ਤੁਸੀਂ ਆਪ ਹੀ ਦੱਸੋ। ਕਿਸੇ ਕੋਲੇ ਕੋਈ ਪੈਸਾ ਹੋਊਗਾ ਤਾਂ ਬਿਜ਼ਨਸ ਕਰੂਗਾ ਨਾ, ਪਰ ਉਹ ਤਾਂ ਇਹਨਾਂ ਨੇ ਪਹਿਲੇ ਖੋਹੀ ਜਾਂਦੇ ਨੇ। ਆ ਹੁਣ ਇਹਨਾਂ ਨੇ ਪਰਲੇ ਪਾਸੇ ਮੈਪਿੰਗ ਕਰੀ ਆ ਵੀ ਜਿਹੜੀਆਂ ਜ਼ਮੀਨਾਂ ਉਹ ਲੈਂਡ ਪੂਲਿੰਗ ਦੇ ਵਿੱਚ ਆ ਗਈਆਂ, ਉਹਨਾਂ ਦੇ ਵਿੱਚ ਜਿਹੜਾ ਝੋਨਾ ਬੀਜਿਆ ਉਹ ਖਰੀਦਿਆ ਨਹੀਂ ਜਾਊਗਾ। ਫੇਰ ਕਹਿੰਦੇ ਆ ਜੀ ਜਿਹਦੀ ਮਰਜ਼ੀ ਆ ਜ਼ਮੀਨ ਦਿਓ, ਜਿਹਦੀ ਮਰਜ਼ੀ ਆ ਨਾ।
ਉਹਦੇ 'ਚ ਝੋਨਾ ਨਹੀਂ ਖਰੀਦਿਆ ਜਾਊ?
ਉਹਦਾ ਕਹਿੰਦੇ ਖਰੀਦਿਆ ਨਹੀਂ ਜਾਊਗਾ। ਮੰਡੀ ਕਰਨ ਵਾਲੇ ਮੈਪਿੰਗ ਕਰਦੇ ਫਿਰਦੇ ਆ, ਇੱਧਰ ਵੀਰਵੀਂ ਬਸਹਿਵੀਂ ਕੰਨੀ ਜਾ ਕੇ ਪੁੱਛ ਲਿਓ। ਤੇ ਹੁਣ ਦੱਸੋ ਵੀ ਮਤਲਬ ਕੀ ਕਰੂਗਾ ਬੰਦਾ, ਕਿੱਧਰ ਨੂੰ ਜਾਊਗਾ? ਵੀ ਅਸੀਂ
ਜੇ ਪਿਆਰ ਨਾਲ ਨਹੀਂ ਦਿੱਤੇ ਤਾਂ ਧੱਕੇ ਨਾਲ ਲਵਾਂਗੇ। ਉਹ ਕਹਿੰਦੇ ਧੱਕਾ ਨਹੀਂ ਕਰਾਂਗੇ, ਪਰ ਅਸਲ ਦੇ ਵਿੱਚ
ਕੁਛ ਹੋਣ ਵੀ ਨਹੀਂ ਦੇਵਾਂਗੇ, ਵੀ ਤੁਹਾਨੂੰ ਮਰਨ ਵੀ ਨਹੀਂ ਦੇਣਾ, ਤੁਹਾਨੂੰ ਰੋਣ ਵੀ ਨਹੀਂ ਦੇਣਾ, ਮਾਰਾਂਗੇ ਵੀ। ਇਹ ਪਾਲਿਸੀ ਇਹਨਾਂ ਨੇ ਬਣਾਈ ਹੋਈ ਹੈ।
ਪਤਾ ਨਹੀਂ ਇਹਨਾਂ ਨੂੰ ਕੀ ਇਹਦੇ ਵਿੱਚ ਮਿਲਦਾ ਵੀ ਜੇ ਨਹੀਂ ਲੋਕ ਚਾਹੁੰਦੇ ਵੀ ਤੁਸੀਂ ਨਾ ਕਰੋ ਉਹਨੂੰ। 64 67,000 ਏਕੜ ਲੈ ਕੇ ਤੁਸੀਂ ਕਲੋਨੀਆਂ ਬਣਾਉਣ ਲੱਗੇ ਹੋ, ਜਿਹੜੀਆਂ ਪਹਿਲਾਂ ਵਾਲੀਆਂ ਉਹ ਤਾਂ ਡਿਵੈਲਪ ਨਹੀਂ ਹੋਈਆਂ ਅਜੇ। ਰੋਟੀਆਂ ਕਿੱਥੋਂ ਖਾਣੀਆਂ ਨੇ, ਕਿੱਥੋਂ? ਜਿਹੜੇ ਆ ਸ਼ਹਿਰਾਂ ਦੇ ਵਿੱਚ ਵੀ ਬੈਠੇ ਆ ਬੰਦੇ, ਛੋਟੇ ਦੁਕਾਨਦਾਰ ਬੈਠੇ ਆ, ਦੁੱਧ ਵੀ ਪਿੰਡਾਂ 'ਚੋਂ ਹੀ ਆਉਂਦਾ। ਉਹ ਦੁੱਧ ਜੇ ਹੁਣ ਜ਼ਮੀਨਾਂ ਨਹੀਂ ਰਹਿਣਗੀਆਂ, ਪੱਠੇ ਨਹੀਂ ਲੋਕ ਬੀਜਣਗੇ ਤੇ ਡੰਗਰ ਕਿੱਥੋਂ ਰੱਖਣਗੇ? ਕਿਵੇਂ ਦੁੱਧ ਪੈਦਾ ਹੋਊਗਾ ਤੇ ਕਿਵੇਂ ਉਹ ਸ਼ਹਿਰਾਂ ਦੇ ਵਿੱਚ ਪਹੁੰਚੂਗਾ? ਤੇ ਜੇ ਇਹਨਾਂ ਨੇ ਹੁਣ ਡੁਪਲੀਕੇਟ ਬਣਾ ਕੇ ਪਿਲਾਉਣਾ ਵਾ, ਫਿਰ ਤੁਹਾਨੂੰ ਪਤਾ ਵੀ ਗਾਹਾਂ ਦੇ ਜਿਹੜੇ ਨਸਲਾਂ ਨੇ ਕਿੱਦਾਂ ਦੀਆਂ ਪੈਦਾ।
ਲੋੜ ਹੀ ਨਹੀਂ ਜ਼ਮੀਨਾਂ ਦੀ, ਡੁਪਲੀਕੇਟ ਬਣਾ ਕੇ ਵੇਚ।
ਜੋ ਮਰਜ਼ੀ ਕਰੀ ਜਾਓ, ਝੋਨਾ ਵੀ ਡੁਪਲੀਕੇਟ ਲਿਆਓ, ਕਣਕ ਵੀ ਡੁਪਲੀਕੇਟ ਲਿਆਓ। ਇਹਨਾਂ ਨੇ ਬਰਬਾਦ ਕਰਨ ਵਾਸਤੇ ਤੁਲ ਗਿਆ ਇਹ। ਇਹਨਾਂ ਨੂੰ ਸਾਰੀਆਂ ਪਾਰਟੀਆਂ ਨੂੰ ਨਕਾਰ ਕੇ ਲੋਕਾਂ ਨੇ ਸਾਰਿਆਂ ਨੂੰ ਦੇਖਿਆ ਵੀ ਨਵੇਂ ਨੂੰ ਬਦਲਾਅ 'ਚ ਲਿਆਈਏ ਤਾਂ ਕਿ ਕੁਝ ਫਾਇਦਾ ਹੋਵੇ, ਤੇ ਇਹਨਾਂ ਨੇ ਜਮਾਂ ਹੀ ਜਖਣਾ ਵੱਢਤੀ। ਇਹਨਾਂ ਨੇ ਤਾਂ ਮਿੱਟੀ ਬੇਸ ਕਰਕੇ ਰੱਖ। ਇਸ ਬੰਦੇ ਦਾ ਕਹਿੰਦਾ ਮੈਂ ਪਿੰਡਾਂ ਦਾ ਪੋਤਾ, ਪਿੰਡਾਂ ਕਾਹਦਾ ਪਿੰਡਾਂ ਦਾ ਪੋਤਾ, ਪਿੰਡਾਂ ਦੇ ਬੰਦੇ
ਕੋਈ ਨਾ ਅੱਗੇ ਹੁੰਦਾ ਸੀ ਸੀਐਮ ਸੀਐਮਆਰ ਨੂੰ ਲੋਕੀ ਆਰਾਮ ਨਾਲ ਅਪਰੋਚ ਕਰ ਸਕਦੇ ਸੀ ਸੀਐਮ ਬਣਨ ਤੋਂ ਪਹਿਲਾਂ। ਅੱਜ ਤੁਸੀਂ ਚਾਹੁੰਦੇ, ਅੱਜ ਚਾਹੁੰਦੇ ਤਾਂ ਵਿੱਚ ਆ ਸਕਦੇ ਸੀ, ਕਿਸਾਨਾਂ ਨਾਲ ਗੱਲ ਹੋ ਸਕਦੀ ਸੀ।
ਬਿਲਕੁਲ ਹੋ ਸਕਦੀ ਸੀ, ਸਾਰੀ ਇੰਨੀ ਫੋਰਸ ਲੱਗੀ ਆ ਉਹਦੇ ਕੋਲੇ, ਤੇ ਇੱਥੇ ਅਸੀਂ ਕਿੰਨੇ ਕੁ ਬੰਦੇ ਆ ਜਿਹੜੇ ਇਹਨੂੰ ਮਤਲਬ ਕੋਈ ਕੁਛ ਕਰ ਦਿੰਦਾ?
ਕੋਈ ਹਥਿਆਰ ਨਾ
ਕੋਈ ਹਥਿਆਰ ਨਹੀਂ, ਕੋਈ ਸੋਟੀ ਨਹੀਂ, ਬਾ ਇੱਕ ਉਹ ਡੰਡੇ ਆ ਜਿਹੜੇ ਉਹਦੇ 'ਚ ਝੰਡਿਆਂ 'ਚ ਪਾਏ ਹੋਏ ਨੇ। ਹੁਣ ਉਹਨਾਂ ਨੂੰ ਦੱਸੋ ਕਿਹੜਾ ਬੰਦਾ ਤੇ ਤੁਸੀਂ ਦੱਸੋ ਵੀ ਕੋਈ ਲੜਨ ਵਾਲਾ ਬੰਦਾ ਤੁਹਾਨੂੰ ਦੀਂਦਾ ਇੱਥੇ? ਵਿਰੋਧ ਤਾਂ ਅਸੀਂ ਕਰਨਾ ਹੀ ਕਰਨਾ। ਉਹ ਹੁਣ ਜੇ ਇਹ ਨਹੀਂ ਖੜੂਗਾ, ਉਹਨਾਂ ਰੋਹ ਲੋਕਾਂ ਦੇ ਵਿੱਚ ਜ਼ਿਆਦਾ ਵੱਧਦਾ। ਜੇ ਆ ਕੇ ਬੰਦਾ ਖੜ ਜੂਗਾ, ਮੇਰਾ ਨਹੀਂ ਖਿਆਲ ਕੋਈ ਕਿਸੇ ਨਾਲ ਬਦਤਮੀਜ਼ੀ।
ਵਿਰੋਧ ਖਤਮ ਹੀ ਹੋ ਜਾਂਦਾ ਜੇ ਆ ਕੇ ਖੜ ਦਿੰਦੇ, ਗੱਲ ਸਮਝਾ, ਫਾਇਦੇ ਸਮਝਾ ਦਿੰਦੇ ਫਿਰ।
ਉਹੀ ਤਾਂ ਗੱਲ ਆ ਜੀ, ਮਤਲਬ ਉਹਨਾਂ ਨੂੰ ਆਪਦਾ ਪਾਲਾ ਮਾਰਦਾ, ਆਪਦਾ ਉਹਨਾਂ ਨੂੰ ਡਰ ਆ ਬਸ।
ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਇੱਥੇ ਕਾਫਲਾ ਜਿਹੜਾ ਹੈ ਉਹ ਸੀਐਮ ਭਗਵੰਤ ਮਾਨ ਦਾ ਗਲਾਡਾ ਦਫ਼ਤਰ ਦੇ ਬਾਹਰ, ਕਿਉਂਕਿ ਇੱਥੇ ਹੀ ਜਦੋਂ ਆਉਂਦੇ ਨੇ ਤਾਂ ਪਿੱਛੇ ਇੱਕ ਹੋਟਲ ਹੈ, ਉੱਥੇ ਜ਼ਰੂਰ ਉਹ ਰੁਕਦੇ ਨੇ। ਤਾਂ ਉੱਥੇ ਲੁਧਿਆਣੇ ਜਦੋਂ ਆਉਂਦੇ ਆ ਉੱਥੇ ਰੁਕਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਹੈ ਉਹ ਇੱਥੋਂ ਹੀ ਨਿਕਲ ਰਹੇ ਸੀ, ਇਹ ਕਾਫਲਾ ਨਿਕਲ ਰਿਹਾ ਸੀ, ਪਰ ਬੜੇ ਆਰਾਮ ਨਾਲ ਕੈਮਰੇ ਦੇ ਵਿੱਚ ਹੀ ਰਿਕਾਰਡ ਹੋ ਗਿਆ। ਇੱਕ ਪਾਸੋਂ ਬੜੇ ਆਰਾਮ ਨਾਲ ਨਿਕਲਦਾ, ਸ਼ਾਇਦ ਉਹਨਾਂ ਨੂੰ ਪਤਾ ਨਹੀਂ ਸੀ ਵੀ ਇੱਥੇ ਕਿਸਾਨ ਬੈਠੇ ਹੋਏ ਨੇ, ਪਰ ਦੂਜੇ ਪਾਸੇ ਜਦੋਂ ਉਹ ਯੂ ਟਰਨ ਮਾਰ ਕੇ ਆਂਦਾ ਤਾਂ ਕਾਫਲਾ ਇੰਨਾ ਤੇਜ਼ ਕਿਉਂ ਹੋ ਜਾਂਦਾ? ਬੜੇ ਵੱਡੇ ਸਵਾਲ ਉੱਠਦੇ ਨੇ। ਆ ਕੇ ਗੱਲਬਾਤ ਕਰ ਸਕਦੇ ਸੀ ਜੇ ਇਹਨਾਂ ਦੇ ਪੁੱਤ ਨੇ, ਕਿਸਾਨਾਂ ਦੇ ਕਹਿੰਦੇ ਆ ਵੀ ਮੈਂ ਕਿਸਾਨਾਂ ਦਾ ਪੁੱਤ ਆ, ਤਾਂ ਕਿਸਾਨਾਂ ਨਾਲ ਗੱਲਬਾਤ ਵੀ ਜਿਹੜੀ ਆ ਉਹ ਜ਼ਰੂਰ ਉਹ ਕੀਤੀ ਜਾ ਸਕਦੀ ਸੀ। ਤੇ ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।